ਕਿ ਆਪਣੇ ਜੋ ਰਾਜਸਥਾਨ ਨੂੰ ਵੱਡੀ ਨਹਿਰ ਜਾ ਰਹੀ ਹੈ ਰਾਜ ਕਰਨਾਲ, ਉਸ ਨਹਿਰ ਦੇ ਵਿੱਚ ਹਰੀਕੇ ਪੱਤਣ ਤੋਂ ਲੈ ਕੇ ਅੱਸੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਲਫਾਫਾ ਪਾ ਕੇ ਤੇ ਕੰਕਰੀਟ ਦੀ ਜੋ ਨਹਿਰ ਦੀ ਬਣਾਵਟ ਬਣਾ ਕੇ ਲਿਜਾਣੀ ਸੀ। ਪਰ ਜਦੋਂ ਇਹਨਾਂ ਯੋਧਿਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਕੀਤਾ। ਤੁਸੀਂ ਕਦੇ ਦੇਖੋ ਵੀ ਜਿੱਥੇ ਪਾਣੀ ਵਗਦਾ ਹੁੰਦਾ ਨਾ, ਜਿਵੇਂ ਆਪਣੇ ਸੂਏ ਕੱਸੀਆਂ ਚੱਲਦੇ ਆ, ਟਿਊਬਵੈੱਲ ਲੱਗੇ ਹੁੰਦੇ ਆ, ਉਹਨਾਂ ਦਾ ਪਾਣੀ ਹਮੇਸ਼ਾ ਚੰਗਾ ਹੁੰਦਾ, ਕਿਉਂਕਿ ਜਿਹੜੇ ਧਰਤੀ ਦੇ ਵਿੱਚ ਸਿਪਿੰਗ ਹੁੰਦੀ ਆ, ਪਾਣੀ ਰਿਸਦਾ, ਉਹ ਕਈ ਕਈ ਕਿਲੋਮੀਟਰ ਤੱਕ ਦੂਰ ਤੱਕ ਜਾ ਵੜਦਾ ਉਹ ਰਿਸਦਾ ਰਿਸਦਾ। ਆਪਣੀ ਰਾਜਸਥਾਨ ਸਰਕਾਰ ਨੇ ਉਹ ਨਹਿਰ ਜਿਹੜੀ ਪੱਕੀ ਕਰਕੇ ਲੈ ਕੇ ਜਾਣੀ ਸੀ ਲਫਾਫਾ ਪਾ ਕੇ, ਵੀ ਇਹਦੇ ਵਿੱਚੋਂ ਇੱਕ ਬੂੰਦ ਵੀ ਪਾਣੀ ਦੀ ਨਾ ਰਿਸੇ। ਪਰ ਜਦੋਂ ਇਹਨਾਂ ਯੋਧਿਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਫਿਰੋਜ਼ਪੁਰ, ਮੁਕਤਸਰ ਸਾਹਿਬ ਕੀਤਾ। ਅਸੀਂ ਵੀ ਉਸ ਮੋਰਚੇ ਦੇ ਵਿੱਚ ਹਾਜ਼ਰੀ ਭਰੀ ਸੀ ਤੇ ਇਹਨਾਂ ਯੋਧਿਆਂ ਨੇ ਇਹ ਗੱਲ ਕਹਿਤੀ ਵੀ ਜੇ ਇਹਦੇ ਵਿੱਚ ਅਣਥੱਕ ਮਿਹਨਤ ਦੇ ਸਦਕਾ ਅੱਸੀ ਕਿਲੋਮੀਟਰ ਦੇ ਵਿੱਚ ਉਹ ਲਿਫਾਫਾ ਨਹੀਂ ਪਿਆ ਨਹਿਰ ਦੇ ਵਿੱਚ, ਵੱਡੀ ਦੇ ਵਿੱਚ। ਜੇਕਰ ਉਹ ਲਿਫਾਫਾ ਪੈ ਜਾਂਦਾ ਤੇ ਕੰਕਰੀਟ ਦੀਆਂ ਪਰੜੀਆਂ ਸਾਈਡਾਂ ਬਣਵਾ ਕੇ ਲੈ ਜਾਂਦੇ ਤਾਂ ਪਾਣੀ ਨਹੀਂ ਰਿਸਣਾ ਸੀ ਤੇ ਧਰਤੀ ਹੇਠਲਾ ਜਿਹੜਾ ਪਾਣੀ ਸੀ ਉਹ ਹੋਰ ਲੈਵਲ ਡੂੰਘਾ ਚਲਾ ਜਾਣਾ ਸੀ ਤੇ ਪਾਣੀ ਵੀ ਮਾੜਾ ਮਿਲਣਾ ਸੀ ਧਰਤੀ ਦੇ ਵਿੱਚੋਂ। ਅੱਜ ਆਪਾਂ ਨੂੰ ਲੋੜ ਹੈ ਕਿ ਇਹੋ ਜਿਹੇ ਨੌਜਵਾਨ ਆਗੂ ਜਿਹੜੇ ਕਿ ਪੰਜਾਬ ਦੀ ਆਵਾਜ਼ ਆ ਜੋ ਪਾਰਲੀਮੈਂਟ ਦੇ ਵਿੱਚ ਉਠਾਉਣ, ਆਪਣੀ ਭਾਸ਼ਾ ਦੀ, ਪੰਜਾਬੀ ਦੀ ਗੱਲ ਪਾਰਲੀਮੈਂਟ ਦੇ ਵਿੱਚ ਉਠਾਉਣ, ਆਪਣੇ ਇਤਿਹਾਸ ਦੀ ਗੱਲ ਪਾਰਲੀਮੈਂਟ ਦੇ ਵਿੱਚ ਉਠਾਉਣ। ਪੰਜਾਬ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੇ ਨਾਲ ਦਿਨ ਬ ਦਿਨ ਖਤਮ ਹੁੰਦੀ ਜਾ ਰਹੀ ਹੈ, ਉਸ ਦੀ ਆਵਾਜ਼ ਉਠਾਉਣ, ਤਾਂ ਆਪਾਂ ਨੂੰ ਇਹੋ ਜਿਹੇ ਨੌਜਵਾਨ ਆਗੂਆਂ ਦੀ ਮਦਦ ਕਰਨੀ ਚਾਹੀਦੀ ਹੈ। ਆਉਣ ਵਾਲੀ ਇੱਕ ਤਰੀਕ ਨੂੰ ਭਾਈ ਲੱਖਾ ਸਿੰਘ ਸਿਧਾਣਾ ਨੂੰ ਵੱਧ ਤੋਂ ਵੱਧ ਆਪਾਂ ਵੋਟਾਂ ਪਾਉਣੀਆਂ, ਜਿਸ ਦਾ ਚੋਣ ਨਿਸ਼ਾਨ ਬਾਲਟੀ ਆ, ਤੇ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਬਾਲਟੀ ਭਰਨੀ ਆ ਤੇ ਜਿਹੜਾ ਮਸ਼ੀਨ ਦੇ ਉੱਪਰ ਨਿਸ਼ਾਨ ਆ। ਸੋ ਗੌਰ ਰੱਖਿਓ ਵੀ ਦਸਵੇਂ ਨੰਬਰ ਦਾ ਬਟਨ ਆਪਾਂ ਦਬਾਉਣਾ ਜਿੱਥੇ ਬਾਲਟੀ ਦਾ ਨਿਸ਼ਾਨ ਆ।
ਜੇ ਆਪਾਂ ਆਪਣੀ ਪੰਜਾਬੀ ਨੂੰ ਬਚਾਉਣਾ, ਆਪਣੀ ਨੌਜਵਾਨੀ ਨੂੰ ਬਚਾਉਣਾ, ਆਪਣੇ ਪਾਣੀਆਂ ਨੂੰ ਬਚਾਉਣਾ, ਆਪਣੇ ਇਤਿਹਾਸ ਨੂੰ ਬਚਾਉਣਾ, ਤਾਂ ਫਿਰ ਆਪਾਂ ਨੂੰ ਇਹੋ ਜਿਹੇ ਨੌਜਵਾਨ ਆਗੂਆਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ। ਜਿੰਨੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਆ, ਚਾਹੇ ਉਹ ਸੈਂਟਰਲਾਈਜ਼ ਨੇ ਤੇ ਚਾਹੇ ਉਹ ਕੋਈ ਇੱਕ ਅੱਧੀ ਖੇਤਰੀ ਪਾਰਟੀ ਆ, ਉਹਨਾਂ ਕੋਲ ਨਾ ਤਾਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਅੱਜ ਕਿਤੇ ਵੀ ਬੋਲਦੇ ਆ, ਨਾ ਪੰਜਾਬ ਦੀ ਨੌਜਵਾਨੀ ਦਾ ਮਸਲਾ ਮੁੱਦਾ ਅੱਜ ਨਸ਼ਿਆਂ ਦਾ, ਨਾ ਪੰਜਾਬ ਦੀ ਕਿਸਾਨੀ ਦਾ ਮਸਲਾ ਮੁੱਦਾ ਕੋਈ ਉਹਨਾਂ ਕੋਲ ਨਾ।
ਬੋਲੇ ਸੋ ਨਿਹਾਲ, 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 ਸਤਿ ਸ੍ਰੀ ਅਕਾਲ, ਸੋ ਨਿਹਾਲ, ਬੋਲੇ ਸੋ ਨਿਹਾਲ।
ਚਲੋ ਬਾਈ, ਚਲੋ, ਆ ਗਿਆ ਜੀ, ਆ ਗਿਆ। ਕੀ ਕਰੀਏ, ਲੇਟ ਆਈ ਪੰਜ ਪੰਜ ਮਿੰਟ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਮੰਗਦੇ ਆ ਬਾਈ, ਲੇਟ ਹੋ ਗਏ, ਗਰਮੀ ਬਹੁਤ ਆ। ਸੋਨੂੰ ਵੀ ਬਹੁਤ ਚਿਰ ਉਡੀਕਦਿਆਂ ਨੂੰ ਹੋ ਗਿਆ, ਪਰ ਪਿਛਲੇ ਪਿੰਡਾਂ ਚੋਂ ਕਿਸੇ ਦਾ ਕੁੜੀ ਦਾ ਰੌਲਾ ਹੈ, ਕਿਸੇ ਦੇ ਪੈਸੇ ਏਜੰਟ ਦੱਬੀ ਬੈਠਾ ਹੈ, ਕੋਈ ਹੋਰ ਰੌਲੇ ਆ ਲੋਕਾਂ ਦੇ, ਰੋਕ ਲੈਂਦੇ ਆ। ਬਹੁਤ ਮੈਂ ਸਮਝਾਉਣਾ ਵੀ ਭਾਈ ਪੰਜ ਦਿਨ ਖੜ ਜਾਓ, ਵੋਟਾਂ ਦਾ ਮਗਰੋਂ ਦੋ ਤਰੀਕ ਨੂੰ ਭਾਵੇਂ ਆ ਕੇ ਮਿਲ ਲਿਓ। ਉਹਦੇ ਕਰਕੇ ਬਾਈ ਦਸ ਦਸ ਪੰਦਰਾਂ ਪੰਦਰਾਂ ਮਿੰਟ ਲੇਟ ਹੋ ਗਏ, ਐਂ ਟਾਈਮ ਲੱਗ ਜਾਂਦਾ ਬਾਈ। ਲੋਕ ਸਭਾ ਦੀਆਂ ਵੋਟਾਂ ਨੇ, ਪਰ ਲੋਕਾਂ ਦੇ ਮੁੱਦੇ ਗਾਇਬ ਨੇ, ਲਾਪਤਾ ਨੇ। ਭਗਵੰਤ ਮਾਨ ਬਠਿੰਡੇ ਆਉਂਦਾ, ਕਿੱਕਲੀ ਸੁਣਾ ਕੇ ਤੁਰ ਜਾਂਦਾ, ਕਿਲਕਲੇ ਕਹਾਣੀਆਂ ਸੁਣਾ ਕੇ ਤੁਰ ਜਾਂਦਾ। ਸੁਖਬੀਰ ਬਾਦਲ ਆਉਂਦਾ, ਉਹ ਕਹਿੰਦਾ ਭਗਵੰਤ ਮਾਨ ਦਾਰੂ ਪੀਂਦਾ।
ਰਾਜੇ ਵੜਿੰਗ ਦੀ ਖਬਰ ਚੱਲਦੀ ਹੈ ਵੀ ਲੁਧਿਆਣੇ ਸ਼ਹਿਰ 'ਚ ਰੇਹੜੀ ਤੇ ਗੋਲ ਗੱਪੇ ਖਾਂਦਾ ਦੇਖਿਆ ਗਿਆ। ਇਹ ਮੁੱਦੇ ਆ ਵੋਟਾਂ ਦੇ। ਕੋਈ ਕਿੱਕਲੀ ਸੁਣਾਉਂਦਾ, ਕੋਈ ਕਹਿੰਦਾ ਦਾਰੂ ਪੀਂਦਾ, ਕੋਈ ਕਹਿੰਦਾ ਮੈਂ ਗੋਲ ਗੱਪੇ ਖਾਈ ਜਾਂਦਾ। ਯਾਰ ਵੀਹ ਸਾਲ ਹੋ ਗਏ ਪੰਜਾਬ ਦੇ ਹਜ਼ਾਰਾਂ ਨੌਜਵਾਨ ਚਿੱਟੇ ਨਾਲ ਮਰ ਗਏ, ਸੈਂਕੜੇ ਸਾਡੀਆਂ ਪੰਜਾਬ ਦੀਆਂ ਨੌਜਵਾਨ ਮੁਟਿਆਰਾਂ ਕੁੜੀਆਂ ਭਰ ਜਵਨ ਜੰਡੀਆਂ ਹੋ ਗਈਆਂ। ਆ ਜੱਸੀ ਤੋਂ ਆਇਆ ਤੇ ਨਾਲ ਸੀਗਾ ਦੂਜਾ ਪਿੰਡ ਕਿਹੜਾ ਸੀ, ਚੱਕ ਰੁਲਦੂ ਸਿੰਘ ਵਾਲੇ ਤੋਂ ਆਇਆ। ਮਾਵਾਂ ਰੋਂਦੀਆਂ ਬਿਲਕਦੀਆਂ ਝੱਲੀਆਂ ਨਹੀਂ ਜਾਂਦੀਆਂ। ਕੱਲ੍ਹ ਹੀ ਪਰਸੋਂ ਹੀ ਮੁੰਡਾ ਮਰਿਆ ਜੱਸੀ ਟੀਕਾ ਲਾ ਕੇ, ਤੁਹਾਡੇ ਹੀ ਮਰ ਗਏ ਇਸ ਪਿੰਡ 'ਚ ਇੱਕੇ ਦਿਨ ਇਕੱਠੇ। ਦੇਖੋ ਤਿੰਨ ਤਿੰਨ ਨੌਜਵਾਨ ਇੱਕੋ ਦਿਨ ਮਰਨੇ ਟੀਕਾ ਲਾ ਕੇ। ਤੇ ਮੈਨੂੰ ਇੰਨੇ ਬੰਦੇ ਬੈਠੇ ਪਿੰਡ ਵਾਲੋ, ਮਾਵਾਂ ਭੈਣਾਂ ਬੈਠੀਆਂ, ਬਜ਼ੁਰਗ ਨੌਜਵਾਨ ਬੈਠੇ ਐ, ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦਿਓ ਤੁਹਾਡੇ ਪਿੰਡ ਸਾਹਿਬ ਸਿਮਰਤ ਵੀ ਆਈ ਹੋਣੀ ਹੈ, ਤੁਹਾਡੇ ਪਿੰਡ ਆਪਣਾ ਜੀਤਵਿੰਦਰ ਵੀ ਆਇਆ ਹੋਣਾ, ਇਸੇ ਪਿੰਡ ਦਾ ਹੀ ਹੈ ਤੁਹਾਡੇ ਪਿੰਡ।
ਉਹਦਾ ਪੂਲੇ ਦੇ ਨਾ ਪਸਰਾਲੇ ਦੇ ਨਾ ਕਟੂਲੇ ਆ।
ਕਹਿੰਦਾ ਮੈਂ ਪਥਰਾਲੇ ਦਾ, ਤੁਹਾਡੇ ਪਿੰਡ ਖੁੱਡੀਆਂ ਵੀ ਆਇਆ ਹੋਣਾ। ਇੱਕ ਵੀ ਸ਼ਬਦ ਤਿੰਨਾਂ ਦੇ ਮੂੰਹੋਂ ਚਿੱਟੇ ਵਾਲੇ ਸੁਣਿਆ ਦੱਸ ਦਿਓ। ਸਭ ਤੋਂ ਅਹਿਮ ਮੁੱਦਾ ਹੈ, ਮਾਵਾਂ ਬਿਲਕਦੀਆਂ ਇਹ ਕਹਿੰਦੀਆਂ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਨਹੀਂ ਪਾਉਣਾ ਖਾਤਿਆਂ 'ਚ, ਸਾਨੂੰ ਨਹੀਂ ਲੋੜ ਆਟੇ ਦਾਲਾਂ ਦੀ, ਸਾਡੇ ਪੁੱਤ ਬਚਾ ਦਿਓ। ਜੇ ਸਾਡੇ ਪੁੱਤ ਹੀ ਮਰ ਗਏ, ਸਾਡੇ ਪੁੱਤ ਮਰ ਗਏ, ਪੈਸੇ ਵਰਤਣ ਵਾਲਾ ਖਰਚਣ ਵਾਲਾ ਨਾ ਕੋਈ ਬਚਿਆ, ਆਟੇ ਦਾਲਾਂ ਖਾਣ ਵਾਲੇ ਨਾ ਬਚਿਆ ਕੋਈ, ਤਾਂ ਕੀ ਕਰਨੇ ਆ ਅਸੀਂ ਇਹੋ ਜਿਹੇ ਆਟੇ ਦਾਲਾਂ ਦੇ ਪੈਸੇ, ਸਾਡੇ ਪੁੱਤ ਬਚਾ ਦਿਓ। ਇਹ ਮਾਵਾਂ ਦੀ ਕਹਾਣੀ ਹੈ ਪੰਜਾਬ ਦੀਆਂ ਦੀ। ਹੈਰਾਨੀ ਦੀ ਗੱਲ ਹੈ, ਦੋ ਵਾਰੀ ਸਰਕਾਰ ਬਣੀ ਆ। ਪਹਿਲਾਂ ਕੈਪਟਨ ਨੇ ਸਹੁੰ ਖਾਧੀ ਹੱਥਾਂ 'ਚ ਗੁਟਕਾ ਸਾਹਿਬ ਫੜ ਕੇ ਕਿ ਮੈਂ ਚਾਰਾਂ ਹਫ਼ਤਿਆਂ ਨਿਬੇੜ ਦੂੰਗਾ। ਫਿਰ ਭਗਵੰਤ ਆ ਗਿਆ, ਕਹਿੰਦਾ ਚਾਰਾਂ ਮਹੀਨਿਆਂ ਨਿਬੇੜ ਦੂੰਗਾ। ਪੰਜ ਸਾਲ ਉਹਦੇ ਲੰਘ ਗਏ, ਛੱਬੀ ਮਹੀਨੇ ਇਹਨੂੰ ਹੋ ਗਏ, ਦਸ ਸਾਲ ਬਾਦਲ ਇੱਥੇ ਰਹਿ ਗਏ, ਚਿੱਟਾ ਨਹੀਂ ਮੁੱਕਿਆ, ਚਿੱਟੇ ਦਾ ਮੁੱਦਾ ਮੁੱਕ ਗਿਆ। ਆਪਾਂ ਹੀ ਬਹੁਤ ਰੌਲਾ ਪਾਉਂਦੇ ਹਾਂ ਵੋਟਾਂ ਤੋਂ ਪਹਿਲਾਂ, ਮਾਰੇ ਗਏ, ਪੱਟੇ ਗਏ, ਚਿੱਟਾ ਵੱਧ ਗਿਆ, ਰਿਸ਼ਵਤ ਵੱਧ ਗਈ, ਬੇਰੁਜ਼ਗਾਰੀ ਵੱਧ ਗਈ, ਆਹ ਧੱਕਾ ਹੋ ਗਿਆ, ਉਹ ਹੋ ਗਿਆ। ਵੋਟਾਂ ਵੇਲੇ ਆ ਕੇ ਆਪਾਂ ਹੀ ਭੁੱਲ ਜਾਂਦੇ ਹਾਂ। ਫਿਰ ਸੋਚਦੇ ਹਾਂ ਪੈਂਤੀ ਸਾਲ ਤੋਂ ਅਕਾਲੀ ਹੈ, ਤੀਹ ਸਾਲ ਤੋਂ ਬਾਦਲ ਨਾਲ ਆ, ਚਾਲੀ ਸਾਲ ਤੋਂ ਕਾਂਗਰਸ ਨਾਲ ਹੈ, ਪੰਦਰਾਂ ਸਾਲ ਤੋਂ ਝਾੜੂ ਨਾਲ ਹੈ। ਫਿਰ ਅਸੀਂ ਵੀ ਧੜਿਆਂ 'ਚ ਪਾਰਟੀਆਂ 'ਚ ਫਸ ਜਾਂਦੇ ਹਾਂ, ਮੁੱਦੇ ਆਪਾਂ ਵੀ ਭੁਲਾ ਦਿੰਦੇ ਹਾਂ। ਹੁਣ ਅਸੀਂ ਵੀ ਐਂ ਫਸੇ ਖੜੇ ਹਾਂ। ਮੈਂ ਦੇਖਦਾ ਲੋਕਾਂ ਨੂੰ, ਕਿਹੜੇ ਲੋਕ ਨੇ ਜਿਹੜੇ ਆ ਝੰਡੇ ਚੱਕ ਕੇ ਤੁਰਦੇ ਆ ਬਾਦਲਾਂ ਮਗਰ, ਕਾਂਗਰਸੀਆਂ ਮਗਰ, ਜਾਂ ਝਾੜੂ ਵਾਲਿਆਂ ਮਗਰ? ਕਿਹੜੇ ਲੋਕ ਨੇ ਜਿਹੜੇ ਜਿੰਦਾਬਾਦ ਕਰਦੇ ਆ? ਕਿਉਂ ਨਹੀਂ ਪਿੰਡਾਂ 'ਚ ਆਇਆਂ ਨੂੰ ਘੇਰ ਕੇ ਸਵਾਲ ਹੁੰਦੇ? ਕਿਉਂ ਨਹੀਂ ਪਿੰਡਾਂ ਦੇ ਬਾਹਰ ਬੋਰਡ ਲੱਗਦੇ, ਲਿਖ ਕੇ ਲਾਉਣ ਲੋਕ ਬੋਰਡਾਂ ਬੋਰਡਾਂ ਦੇ ਉੱਤੇ ਵੀ ਸਾਡੇ ਪਿੰਡ ਦੇ ਆਹ ਦਸ ਸਵਾਲ ਨੇ, ਪੰਦਰਾਂ ਸਵਾਲ ਨੇ, ਵੀਹ ਸਵਾਲ ਨੇ, ਜਿਹੜਾ ਲੀਡਰ ਇਹਨਾਂ ਸਵਾਲਾਂ ਦਾ ਜਵਾਬ ਦਿਓ ਸਾਡੇ ਪਿੰਡ 'ਚ ਵੜੇ ਨਹੀਂ ਨਾ ਵੜੇ। ਪਰ ਨਹੀਂ, ਉਦੋਂ ਪਿੰਡਾਂ ਦੇ ਘੜੰਮ ਚੌਧਰੀ ਇਹਨਾਂ ਨੂੰ ਲਿਆਉਂਦੇ ਆ। ਸਵਾਲ ਪੁੱਛਣ ਜਾਓਗੇ, ਨੇੜੇ ਹੀ ਲੱਗਣ ਦੇ ਹਜ਼ਾਰਾਂ ਪੁਲਿਸ ਦਾ ਘੇਰਾ ਪਿਆ ਹੁੰਦਾ। ਉਹਦੇ ਖਾੜਾ ਤੁਹਾਡੇ ਪਿੰਡ ਲੱਗਿਆ ਸੀ, ਖਾੜਾ ਸੁਣਨ ਗਏ ਹੋਵੋਗੇ। ਕਿਹੜਾ ਗਾਇਕ ਸੀ ਉਹ? ਦੀਪ ਦੀਪ ਢਿੱਲੋਂ, ਦੀਪ ਢਿੱਲੋਂ ਤੇ ਜੈਸਮੀਨ ਜੱਸੀ ਦਾ ਖਾੜਾ ਲੱਗਿਆ। ਸਾਡੀ ਜਵਾਨੀ ਮਰ ਰਹੀ ਹੈ, ਇਹਨਾਂ ਨੂੰ ਸ਼ੁਗਲ ਬਣਾਉਣ ਦੀ ਪਈ ਹੈ, ਖਾੜੇ ਲਾਉਂਦੇ ਪਏ ਆ। ਭਗਵੰਤ ਕਹਿੰਦਾ ਪੰਜਾਬ ਰੰਗਲਾ ਬਣ ਗਿਆ, ਆ ਕੇ ਪਿੰਡਾਂ 'ਚ ਪੁੱਛੇ ਮਾਵਾਂ ਤੋਂ ਪੰਜਾਬ ਰੰਗਲਾ ਕਿ ਪੰਜਾਬ ਬਰਬਾਦ ਹੋ ਗਿਆ। ਬੇਅਦਬੀ ਦਾ ਮੁੱਦਾ ਦੋ ਵਾਰੀ ਸਰਕਾਰ ਇਹ ਤੇ ਬਣੀ ਹੈ। ਪਹਿਲਾਂ ਕੈਪਟਨ ਬਾਦਲਾਂ ਵੇਲੇ ਬੇਅਦਬੀਆਂ ਹੋਈਆਂ, ਕੈਪਟਨ ਨੇ ਸਰਕਾਰ ਬਣਾ ਲਈ ਕਿ ਇਨਸਾਫ ਦੇਵਾਂਗੇ, ਪੰਜ ਸਾਲ ਉਹ ਲੰਘ ਗਏ, ਛੱਬੀ ਮਹੀਨੇ ਦੇ ਲੰਘ ਗਏ। ਇਹ ਵੀ ਆ ਚੁਟਕੀਆਂ ਮਾਰਦਾ ਕੇਜਰੀਵਾਲ ਕਿ ਅੜਤਾਲੀ ਘੰਟਿਆਂ 'ਚ ਬੇਅਦਬੀਆਂ ਇਨਸਾਫ ਦੇਵਾਂਗੇ, ਪਰ ਨਹੀਂ ਹੋਇਆ। ਮੁੱਦਾ ਉਹ ਵੀ ਗਾਇਬ ਹੈ, ਮੁੱਦਾ ਪਾਣੀ ਦਾ ਵੀ ਗਾਇਬ ਹੈ। ਤੁਹਾਡੇ ਪਾਣੀ ਤੁਹਾਡੇ ਮੁੱਕ ਚੱਲੇ ਧਰਤੀ ਹੇਠਾਂ। ਮੈਂ ਇੱਕ ਪਿੰਡ 'ਚ ਗਿਆ, ਪੁੱਛਿਆ ਪਿੰਡ ਵਾਲਿਆਂ ਨੂੰ ਕਿ ਬਦਲਾਅ ਆ ਗਿਆ? ਇੱਕ ਬਾਬਾ ਕਹਿੰਦਾ ਸ਼ੇਰਾ ਆ ਗਿਆ। ਮੈਂ ਕਿਵੇਂ? ਕਹਿੰਦਾ ਭਗਵੰਤ ਨੇ ਲਾਈਟ ਆਮ ਕਰਤੀ, ਬਿੱਲ ਭਰਨਾ ਨਹੀਂ ਪੈਂਦਾ। ਉਹ ਮਾ ਬਾਪੂ ਤੇਰਾ ਧਰਤੀ ਹੇਠੋਂ ਪਾਣੀ ਮੁੱਕੀ ਜਾਂਦਾ, ਤੇਰੀਆਂ ਆਉਣ ਵਾਲੀਆਂ ਨਸਲਾਂ ਨੂੰ ਪਾਣੀ ਨਹੀਂ ਰਹਿਣਾ ਇੱਥੇ। ਕਹਿੰਦਾ ਸ਼ੇਰਾ ਉਦੋਂ ਦੇਖਾਂਗੇ ਕੀ ਹੋਊਗਾ, ਅੱਜ ਨਜ਼ਾਰੇ ਲੈਂਦੇ ਹਾਂ। ਆਹ ਸਾਡੀ ਸੋਚ ਆ। ਮੈਂ ਕਰਨਾਟਕਾ ਜਾ ਕੇ ਆਇਆ, ਬੰਗਲੌਰ 'ਚ ਹਜ਼ਾਰਾਂ ਏਕੜ ਪੈਲੀ ਬੰਜਰ ਹੋਈ ਪਈ ਆ, ਧਰਤੀ ਹੇਠੋਂ ਪਾਣੀ ਮੁੱਕ ਗਿਆ। ਮੈਂ ਲੋਕਾਂ ਨੂੰ ਪੁੱਛਿਆ ਵੀ ਇਹ ਧਰਤੀ ਬੰਜਰ ਹੋਈ, ਉਹ ਕਹਿੰਦੇ ਸਾਡੇ ਵੀਹ ਪੱਚੀ ਸਾਲ ਪਹਿਲਾਂ ਸੌ ਫੁੱਟ ਤੇ ਪਾਣੀ ਸੀ, ਹੁਣ ਦੋ ਹਜ਼ਾਰ ਫੁੱਟ ਤੇ ਵਗ ਗਿਆ, ਸਾਰੀ ਧਰਤੀ ਬੰਜਰ ਹੋ ਗਈ। ਤੁਹਾਡੀ ਕਹਾਣੀ ਆਉਣ ਵਾਲੇ ਵੀਹ ਸਾਲਾਂ ਬਾਅਦ ਇਹੀ ਹੈ। ਨਹਿਰੀ ਪਾਣੀ ਆਪਾਂ ਲਾਉਣੇ ਛੱਡਤੇ, ਕਿਉਂ? ਮੋਟਰਾਂ ਦੇ ਬਿੱਲ ਮਾਫ ਹੋ ਗਏ। ਤੁਹਾਡੇ ਆਉਂਦਾ ਨਹਿਰੀ ਪਾਣੀ
ਡੋਬੇ ਸੁੱਕੇ ਜੀ,
ਥੋੜਾ ਘਣਾ
ਹੈ?
ਡੋਬੇ ਸੁੱਕੇ
ਮਾੜਾ ਮੋਟਾ ਹੀ ਬਸ, ਜਿਹੜਾ ਅਸੀਂ
ਥੱਲੇ ਪਾਣੀ ਚੰਗਾ?
ਨਹੀਂ ਚੰਗਾ।
ਪਾਣੀ ਮਾੜਾ ਹੀ ਹੈ ਸਾਡਾ, ਗਰਮੀ ਹੈ।
ਤੀਜੀ ਦੁਨੀਆ ਦੀ ਜੰਗ ਪਾਣੀ ਪਿੱਛੇ ਹੋਣੀ ਆ, ਲੋਕਾਂ ਨੇ ਪਾਣੀ ਪਿੱਛੇ ਮਰਨਾ ਨਾਲ ਲੜ ਕੇ ਡਹਿ ਡਹਿ ਕੇ। ਸਾਂਭ ਲੋ ਸਾਂਭਿਆ ਜਾਂਦਾ ਹੈ। ਬਾਰਾਂ ਸਾਲ ਹੋ ਗਏ ਮੈਨੂੰ ਬਾਰਾਂ ਸਾਲ ਰੌਲਾ ਪਾਉਂਦੇ ਨੂੰ ਵੀ ਪਾਣੀ ਮੁੱਕੂ, ਪਾਣੀ ਮੁੱਕੂ, ਕੋਈ ਖੇਤੀ ਦਾ ਬਦਲਾਅ ਲਿਆਓ, ਰੌਲਾ ਪਾਓ ਉੱਠ ਕੇ ਵੀ ਪਾਣੀ ਬਚਾ ਲਓ। ਜਦੋਂ ਮਰਨਾ ਡੁੱਬਣਾ ਉਦੋਂ ਵਾਧੂ ਪਾਣੀ ਆ ਪੰਜਾਬ ਕੋਲੇ। ਘੱਗਰ ਟੁੱਟਿਆ, ਸਤਲੁਜ ਟੁੱਟਿਆ, ਡੁੱਬਿਆ ਮਰਿਆ ਪੰਜਾਬ ਹੈ। ਜਦੋਂ ਲੋੜ ਆ ਪਾਣੀ ਨੂੰ ਪੰਜਾਬ ਨੂੰ, ਪਾਣੀ ਦੀ ਉਦੋਂ ਨਹੀਂ ਪਾਣੀ ਪੰਜਾਬ ਕੋਲੇ। ਆ ਤਿੰਨ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ ਭਰੀਆਂ, ਇੰਦਰਾ ਗਾਂਧੀ ਗੰਗ ਕਨਾਲ ਤੇ ਰਾਜਸਥਾਨ ਫੀਡਰ, ਉਹ ਸਾਰਾ ਸਾਡਾ ਡੇਢ ਦਰਿਆ ਪਾ ਕੇ ਲੈ ਗਏ।
ਸਾਡਾ ਸਾਡਾ ਅੱਗੇ ਹੁੰਦੇ ਆ ਜੀ ਆਪਣੇ ਪਿੰਡ ਬੰਦ ਹੋ ਜਾਂਦੇ, ਗੰਦਾ ਪਾਣੀ ਸਾਰਾ ਆਪਣੇ ਪਿੰਡ ਚ ਆ ਕੇ ਖੜ ਜਾਂਦਾ ਜੀ।
ਬਿਲਕੁਲ ਜਿੰਨੀ ਹੂੰ
ਸਿਆਲ ਦੇ ਵਿੱਚ ਉਧਰ ਤਾਂ ਪੂਰੀ ਠੰਡ ਹੁੰਦੀ ਹੈ ਜੀ, ਉਧਰੋਂ ਮੰਨ ਕੇ ਚਲੋ ਵੀ ਸਾਨੂੰ ਨਾਲ ਟੁੱਟਣ ਦਾ ਖਤਰਾ ਹੋ ਜਾਂਦਾ ਨਾਲ ਟੁੱਟਣ ਦਾ। ਅਸੀਂ
ਜ਼ਹਿਰਾਂ ਸੋਨੂੰ ਆ ਡਰੇਨ ਚ ਪਾ ਕੇ ਦੇ ਦਿੱਤੀਆਂ ਵੀ ਤੁਸੀਂ ਪੀ ਲਓ।
ਅੱਗੇ ਹਰਿਆਣਾ ਆ ਕੇ ਬੰਦ ਹੋ ਜਾਂਦਾ ਜੀ ਅੱਗੇ ਅੱਗੇ।
ਸੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂਆਂ ਨੇ ਪਾਣੀ ਨੂੰ ਪਿਓ, ਧਰਤੀ ਨੂੰ ਮਾਂ ਕਿਹਾ। ਧਰਤੀ ਮਾਂ ਦੀ ਕੁੱਖ ਬੰਜਰ ਹੋ ਗਈ, ਪਾਣੀ ਪਿਓ ਮਰ ਗਿਆ, ਜਿਉਂਦੇ ਕਿੱਥੋਂ ਰਹੋਗੇ? ਇਹ ਦਸ ਸਾਲ ਦੀ ਕਹਾਣੀ ਆ। ਛੱਡ ਦਿਓ ਮੋਟਰਾਂ ਵਾਲੀ ਗੱਲ, ਭੁੱਲ ਜਾਓ। ਇਹ ਕਹੋ ਸਰਕਾਰ ਨੂੰ ਸਾਨੂੰ ਮੋਟਰਾਂ ਵਾਲਾ ਨਹੀਂ ਚਾਹੀਦੀਆਂ, ਨਹੀਂ ਚਾਹੀਦੇ ਸਾਨੂੰ ਬਿੱਲ ਮਾਫ, ਸਾਨੂੰ ਨਹਿਰੀ ਪਾਣੀ ਲਾ ਲਿਆ ਕੇ ਦਿਓ, ਥੱਲਿਓਂ ਮੁਕਾ ਲਓਗੇ। ਮੈਨੂੰ ਪਤਾ ਬਹੁਤੇ ਬੰਦਿਆਂ ਨੇ ਮੈਨੂੰ ਵੋਟ ਨਹੀਂ ਪਾਉਣੀ ਇਸ ਗੱਲ ਕਰਕੇ ਵੀ ਜੇ ਕਿਤੇ ਬੰਦਾ ਜਿੱਤ ਗਿਆ ਪਤਾ ਨਹੀਂ ਮੀਟਰ ਸਾਡੇ ਬਿੱਲ ਹੀ ਨਾ ਲਾ ਦੇ ਮੋਟਰਾਂ ਤੇ। ਪਰ ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਬਚਾਉਣ ਦੀ ਗੱਲ ਕਰਦਾ। ਬੱਤੀ ਲੱਖ ਭਈਆ ਹੋ ਗਿਆ ਪੰਜਾਬ 'ਚ, ਬੱਤੀ ਲੱਖ ਵੋਟ ਬਣ ਗਈ ਭਈਆਂ ਦੀ। ਖੜ ਜਾਓ ਪੰਦਰਾਂ ਵੀਹ ਸਾਲ, ਤੁਹਾਡਾ ਸਰਪੰਚ ਵੀ, ਤੁਹਾਡੇ ਮੈਂਬਰ ਵੀ, ਤੁਹਾਡੇ ਐਮਪੀ, ਐਮਐਲਏ, ਮੁੱਖ ਮੰਤਰੀ ਭਈ ਭਈਏ ਹੋਇਆ ਕਰੂ ਯੂਪੀ ਬਿਹਾਰ ਦੇ।
ਪਿਛਲੇ ਇਲੈਕਸ਼ਨ ਲੜਿਆ ਸੀ ਇਸ ਪਿੰਡ ਤੋਂ ਜੀ, ਭਾਠਾਂ, ਹਾਂ ਭਾਠਾਂ ਦੀ ਬੁੜੀ ਨਾਲ ਲੜਿਆ ਸੀ ਆਪਣੇ ਪਿੰਡ ਤੋਂ ਜੀ, ਮੈਂਬਰ ਦੇ।
ਇੱਥੋਂ ਅੱਛਾ ਜਿੱਤ ਗਈ ਘਰ ਗਈ
ਹਾਂਜੀ, ਹਾਰ ਗਈ ਜੀ। ਪਿਛਲੇ ਵਾਰ ਪਿਛਲੇ ਪਲਾਨ ਸੀ ਸਰਪੰਚੀ ਦਾ ਜੀ, ਮੈਂਬਰੀ ਦਾ ਇਲੈਕਸ਼ਨ ਲੜਿਆ ਸੀ।
ਤੁਹਾਡੇ ਵਾਹ ਵੋਟਾਂ।
ਸਾਡੇ ਹੈਗੇ ਜੀ ਦੋ ਢਾਈ ਸੌ ਵੋਟ ਹੈਗੀ ਹੈ।
ਅੱਛਾ ਜੀ, ਬਣਾਈਆਂ ਦਾ ਸਰਪੰਚ ਨਹੀਂ ਹੋਣਗੇ।
ਹਾਂ ਬਸ ਉਹ ਵੀ ਉਹਨਾਂ ਨੂੰ ਕੰਮ ਲੈਂਦੀ ਜੀ।
ਕੁੱਲ ਸਾਡਾ ਰੁਜ਼ਗਾਰ ਖੋਹ ਲਿਆ ਗਰੀਬਾਂ ਦਾ, ਮਜ਼ਦੂਰਾਂ ਦਾ ਯਾਰ ਸਾਰਾ। ਦਾਣਾ ਮੰਡੀਆਂ 'ਚ, ਭੱਠਿਆਂ ਤੇ, ਸ਼ੈਲਰਾਂ ਤੇ, ਟੋਲ ਪਲਾਜ਼ਾ ਤੇ, ਕਾਰਖਾਨਿਆਂ 'ਚ, ਕੁੱਲ ਥਾਂ ਤੇ ਭਈਏ ਆ ਕੇ ਬਹਿ ਗਏ। ਸਾਡੇ ਤਾਂ ਗਰੀਬ ਮਾਰ ਹੀ ਤੇ ਖੂੰਜੇ ਲਾਤੇ। ਆਲਮਪੁਰ ਬੋਦਲੇ ਪਿੰਡ ਗਿਆ ਮੈਂ ਬਰੇਟੇ ਕੋਲੇ, ਸਾਢੇ ਛੇ ਸੌ ਵੋਟ ਆ ਪਿੰਡ ਦੀ, ਨੱਬੇ ਵੋਟਾਂ ਭੰਗਾਂ ਦੀਆਂ। ਉਹ ਕਹਿੰਦੇ ਸਾਡੇ ਕਹਿੰਦੇ ਕਹਾਉਂਦੇ ਬੰਦੇ ਭੰਗਾਂ ਨੇ ਕੁੱਟ ਕੇ ਘਰੇ ਵਾੜਤੇ। ਕਾਰਨ ਉਹਨਾਂ ਦੇ ਇੱਕ, ਆਪਾਂ ਇਕੱਠੇ ਨਹੀਂ ਹੈਗੇ। ਆਪਾਂ ਇਹ ਦੋ ਬੰਦੇ ਭੰਗਾਂ ਦੇ ਖਿਲਾਫ ਆ, ਪੰਦਰਾਂ ਭੰਗਾਂ ਦੇ ਹੱਕ 'ਚ ਹੁੰਦੇ ਆ।
ਆਪਣੇ ਹਰ ਪ- ਪਿੰਡ ਦੇ ਕੋਨੇ ਦੇ ਭਾਈਆਂ ਦੀ ਰੇਹੜੀ ਲੱਗਦੀ ਹੈ ਗੋਲ ਗੱਪਿਆਂ ਦੀ। ਪਿੰਡ ਵਾਲੇ ਕੁਛ ਕਦੇ ਨਹੀਂ, ਕੋਈ ਵੀ ਕੁਛ ਨਹੀਂ।
ਅੱਛਾ ਹੋਰ ਹਾਲਾਤ ਆ, ਆਪਣੇ ਪੰਜਾਬੀ ਰੇਹੜੀ ਲੱਗੀ ਹੋਵੇ, ਨਾਲ ਭਈਏ ਦੀ ਲੱਗੀ ਹੋਵੇ, ਆਪਣੀ ਆਦਤ ਆ ਆਪਣੇ ਬੰਦੇ ਕੋਲ ਸਮਾਨ ਲੈਣਾ ਜਾ ਕੇ ਭਈਏ ਕੋਲ ਲੈਣਗੇ। ਯਹੂਦੀ ਕੌਮ ਦੁਨੀਆ ਦੀ ਕਾਮਯਾਬ ਕੌਮ ਮੰਨੀ ਜਾਂਦੀ ਹੈ। ਮੇਰਾ ਮਿੱਤਰ ਅਮਰੀਕਾ ਰਹਿੰਦਾ, ਉਹਨੇ ਦੱਸਿਆ, ਕਹਿੰਦਾ ਬਾਈ ਜੇ ਕੋਈ ਯਹੂਦੀ ਸਮਾਨ ਲੈਣ ਆਉਂਦਾ ਬਾਜ਼ਾਰ ਚੋਂ, ਉਹ ਦੇਖਦਾ ਵੀ ਮੇਰੇ ਯਹੂਦੀ ਭਰਾ ਦੀ ਦੁਕਾਨ ਹੈਗੀ ਕਿਤੇ, ਜੇ ਉੱਥੇ ਨਹੀਂ ਹੈਗੀ ਉਦੋਂ ਪੰਜਾਹ ਮੀਲ ਦੂਰ ਵੀ ਉਹਨੂੰ ਜਾਣਾ ਪਵੇ ਤੇਲ ਫੂਕ ਕੇ, ਤਾਂ ਵੀ ਉੱਥੋਂ ਸਮਾਨ ਲੈ ਕੇ ਆਉਂਦਾ ਜਿੱਥੇ ਉਹਦੀ ਆਪਣੇ ਯਹੂਦੀ ਦੀ ਦੁਕਾਨ ਹੈ। ਸਾਡੇ ਨਹੀਂ ਆ, ਸਾਡੇ ਲੱਤਾਂ ਖਿੱਚਦੇ ਇੱਕ ਦੂਜੇ ਦੀਆਂ ਵੀ ਇਹ ਤਾਂ ਕਾਮਯਾਬ ਨਾ ਹੋ ਜੇ ਕਿਤੇ। ਛਿੱਤਰ ਖਾਓਗੇ, ਇਕੱਠੇ ਹੋ ਜਾਓ। ਜੇ ਆਹ ਹਾਲਾਤ ਸਾਡੇ ਬਣੇ ਰਹੇ ਤਾਂ। ਭਵਾਨ ਭਵਾਨਪੁਰ ਹਿੰਗਣਾ ਪਿੰਡ ਹੈ ਬੁਢਲਾਡੇ ਕੋਲੇ, ਕੱਲੇ ਕੱਲੇ ਘਰ ਚ ਭਈਏ ਬੈਠੇ ਆ। ਚਾਲੀ ਪਲਾਟ ਸਰਪੰਚ ਨੇ ਕੱਟ ਕੇ ਭੰਗਾਂ ਨੂੰ ਦੇਤੇ।
ਜਿਹੜੀ ਮਾੜੀ ਮੋਟੀ ਸਹੂਲਤ ਗਰੀਬਾਂ ਨੂੰ ਮਿਲਦੀ ਸੀ, ਕੋਈ ਆਟੇ ਦਾਲ ਦੀ, ਕੋਈ ਹੋਰ ਸਹੂਲਤ ਕੋਈ ਘਰਾਂ ਦੀ, ਉਹ ਹੁਣ ਆ ਕੇ ਰਾਸ਼ਨ ਕਾਰਡ ਬਣਾ ਕੇ ਵੋਟਾਂ ਬਣਾ ਕੇ ਇਹ ਲਈ ਜਾਂਦੇ ਆ। ਆਹ ਦਿਖਾਈ ਰਾਜੇ ਵੜਿੰਗ ਦੀ ਵੀਡੀਓ ਬਈ ਓਏ, ਕਾਸ਼ ਕਿੱਥੇ ਹੈ? ਆ ਸੁਣਾਉਣਾ ਤੁਹਾਨੂੰ ਰਾਜਾ ਵੜਿੰਗ ਕੀ ਕਹਿੰਦਾ। ਉਹ ਕਹਿੰਦਾ ਪ੍ਰਵਾਸੀਆਂ ਬਿਨਾਂ ਪੰਜਾਬ ਚੱਲ ਹੀ ਨਹੀਂ ਸਕਦਾ, ਇਹਨਾਂ ਨੂੰ ਪ- ਪਲਾਟ ਕੱਟੇ ਵੇ ਆ, ਕਹਿੰਦਾ ਅਸੀਂ ਰਜਿਸਟਰੀਆਂ ਕਰਾਵਾਂਗੇ ਆ ਕੇ, ਤੁਹਾਡੀਆਂ ਸਾਰੀਆਂ ਸਰਕਾਰੀ ਨੌਕਰੀਆਂ ਤੇ ਉਹ ਆ ਕੇ ਕਾਬਜ ਹੋ ਗਏ। ਆ ਇੱਥੇ ਦੇਖ ਲਓ ਜਾ ਕੇ ਰਾਮਾ ਰਿਫਾਈਨਰੀ, ਸਾਰਾ ਯੂਪੀ ਬਿਹਾਰ ਬੈਠਾ। ਥਰਮਲ ਜਾ ਕੇ ਬਣਾ ਲਈ, ਉੱਥੇ ਸਾਰੇ ਉਹੀ ਬੈਠੇ ਆ। ਜਿੰਨੀਆਂ ਹੋਰ ਫੈਕਟਰੀਆਂ ਕਾਰਖਾਨੇ ਸਾਰੇ ਉਹੀ ਬੈਠੇ ਆ।
ਆਪਣੇ ਪਿੰਡ ਦਾ ਫੈਕਟਰੀ 'ਚ ਪਈ ਹੈ ਸਰ, ਪੰਜਾਬੀ ਮੁੰਡੇ ਹਟਾਏ ਜੀ, ਪੰਜਾਬੀ ਮੁੰਡੇ ਹਟਾਏ ਆ ਜੀ।
ਅੱਛਾ, ਇੱਥੇ ਤੁਹਾਡੇ ਪਿੰਡ ਦੀਆਂ ਫੈਕਟਰੀਆਂ 'ਚ ਵੀ ਉਹੀ ਹੈ, ਆਪਣੇ ਬੰਦੇ ਹਟਾਤੇ। ਧਰਤੀ ਸਾਡੀ ਰੋਕ ਲਈ, ਪਾ ਪਾ ਕੇ ਜ਼ਹਿਰਾਂ ਸਾਡਾ ਪਾਣੀ ਥੱਲੋਂ ਜ਼ਹਿਰ ਬਣਾਤਾ, ਹਵਾ ਸਾਡੀ ਜ਼ਹਿਰੀਲੀ ਕਰਤੀ। ਆਹ ਸੁਣ ਲਿਓ,
ਕਹਿੰਦੇ ਕਿ ਭਈਏ ਭਜਾਉਣੇ ਆ।
ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪ੍ਰਵਾਸੀ ਆ, ਹੁਣ ਪ੍ਰਵਾਸੀ ਨਹੀਂ ਹੈ, ਉਹ ਲੁਧਿਆਣੇ ਦੇ ਲੋਕ ਨੇ, ਉਹ ਸਾਡੇ ਪੰਜਾਬ ਦੇ ਲੋਕ ਨੇ। ਇਹਨਾਂ ਤੋਂ ਬਿਨਾਂ ਕਿਤੇ ਨਾ ਕਿਤੇ ਸਾਡੇ ਪੰਜਾਬ ਦੀ ਤਰੱਕੀ ਅਧੂਰੀ ਸੀ ਔਰ ਲੁਧਿਆਣੇ ਦੀ ਤਰੱਕੀ ਅਧੂਰੀ ਸੀ।
ਆਹ ਸੁਣ ਲਓ, ਕਹਿੰਦਾ ਇਹਨਾਂ ਤੋਂ ਬਿਨਾਂ ਤਰੱਕੀ ਅਧੂਰੀ ਹੈ। ਹੁਣ ਵੋਟਾਂ ਤੁਹਾਡੇ ਕੋਲ ਜਿਹਦੇ ਮੰਦਰ ਮੰਗਦਾ ਫਿਰਦਾ, ਫਿਰ ਪੁੱਛ ਲਿਓ, ਵੋਟਾਂ ਵੀ ਉਹਨਾਂ ਤੋਂ ਲੈ ਲਓ ਜਾ ਕੇ। ਆ ਇੱਥੇ ਪ੍ਰਵਾਸੀ ਬੈਂਕ ਬਣਾਇਆ ਇਹਨਾਂ ਨੇ ਬਠਿੰਡੇ ਦੇ ਵਿੱਚ, ਅਕਾਲੀ ਦਲ ਦੀ ਸਰਕਾਰ ਨੇ, ਬਾਦਲਾਂ ਨੇ। ਤੁਸੀਂ ਤਾਂ ਇਹਨਾਂ ਲਈ ਇਕੱਲੇ ਵੋਟ ਹੋ, ਤੁਹਾਡੇ ਹੱਕ ਹੁੱਕ ਦੀ ਗੱਲ ਨਹੀਂ ਹੋਣੀ ਇੱਥੇ। ਪਤਾ ਉਹਨਾਂ ਨੂੰ ਵੀ ਇਹਦਾ ਇਹੋ ਜਿਹੇ ਲੋਕ ਆ, ਛਿੱਤਰ ਖਾ ਕੇ ਵੀ ਨਾਲ ਤੁਰੇ ਫਿਰਨਗੇ ਸਾਡੇ। ਤੁਰੇ ਹੀ ਆ ਆਪਾਂ। ਤਖਤ ਢਹਾ ਕੇ, ਅੱਗਾਂ ਲਵਾ ਕੇ, ਗਲਾਂ ਟਾਇਰ ਪਵਾ ਕੇ, ਛੋਟੇ ਛੋਟੇ ਜਵਾਕ ਮਰਵਾ ਕੇ, ਨੌਜਵਾਨ ਮੁਟਿਆਰਾਂ ਕੁੜੀਆਂ ਦੇ ਬਲਾਤਕਾਰ ਕਰਾ ਕੇ, ਗੁਰਦੁਆਰੇ ਢਹਾ ਕੇ ਅਸੀਂ ਦੋ ਵਾਰੀ ਕਾਂਗਰਸ ਬਣਾਈ ਆ। ਉਦੋਂ ਬਾਅਦ ਦੋ ਹਜ਼ਾਰ ਦੋ ਚ ਬਣਿਆ ਕੈਪਟਨ, ਫਿਰ ਸਤਾਰਾਂ ਚ ਬਣਿਆ। ਉਹਨਾਂ ਨੂੰ ਪਤਾ ਵੀ ਇੰਨੇ ਕਾਲੀ ਹੈ। ਪਤਾ ਉਹਨਾਂ ਨੂੰ ਉੱਨੀ ਦੇ ਵਿੱਚ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਵੋਟਾਂ ਤੋਂ ਦੋ ਮਹੀਨੇ ਪਹਿਲਾਂ ਮੋਰਚਾ ਸਮਾਪਤ ਹੋਇਆ ਬਰਗਾੜੀ ਵਾਲਾ ਉੱਨੀ ਦੀਆਂ ਤੋਂ। ਦੋ ਮਹੀਨਿਆਂ 'ਚ ਲੋਕਾਂ ਨੇ ਸਾਰਾ ਕੁਝ ਭੁੱਲ ਭੁਲਾ ਕੇ ਇੱਥੋਂ ਬੀਬਾ ਹ- ਹਰਸਿਮਰਤ ਨੂੰ ਜਿਤਾਤਾ ਤੇ ਫਿਰੋਜ਼ਪੁਰ ਤੋਂ ਸੁਖਬੀਰ ਜਿੱਤ ਗਿਆ। ਪਤਾ ਉਹਨਾਂ ਨੂੰ ਵੀ ਇਹ ਲੋਕ ਛਿੱਤਰਾਂ ਦੇ ਯਾਰ ਆ, ਕੋਈ ਗੱਲ ਨੀ, ਛਿੱਤਰ ਮਾਰ ਕੇ ਵੀ ਨਾਲ ਆ ਜਾਣਗੇ। ਜਿਹੜੀਆਂ ਹੋਰ ਵੋਟਾਂ ਲੈ ਲਓ। ਸੋ ਬਾਈ ਬੇਨਤੀ ਹੈ ਇੱਕ ਤਾਂ ਤੁਹਾਨੂੰ ਪਿੰਡ ਵਾਲਿਓ, ਇੱਕ ਤਾਂ ਰੁਜ਼ਗਾਰ ਮੰਗੋ ਯਾਰ, ਨੌਕਰੀਆਂ ਮੰਗੋ, ਭੀਖ ਨਾ ਮੰਗੋ।
ਆਪਾਂ ਨੂੰ ਆਟੇ ਦਾਲਾਂ ਚ ਉਲਝਾਤਾ ਯਾਰ, ਸੱਤਰ ਸਾਲ ਹੋ ਗਏ। ਕੋਈ ਕਹਿੰਦਾ ਮੈਂ ਦਸ ਕਿਲੋ ਕਣਕ ਦੇ ਦੂੰ, ਦੂਜਾ ਕਹਿੰਦਾ ਵੀਹ ਦੇ ਦੂੰ, ਤੀਜਾ ਕਹਿੰਦਾ ਪੰਜਾਹ ਦੇ ਦੂੰ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਕੀ ਇਹ ਗਰੀਬੀ ਗੁਰਬਤ ਦੀ ਜ਼ਿੰਦਗੀ, ਨਰਕ ਭਰੀ ਜ਼ਿੰਦਗੀ, ਕੀ ਆਟੇ ਦਾਲਾਂ ਨਾਲ ਇਹ ਨਰਕ ਦੀ ਜ਼ਿੰਦਗੀ ਕੱਟੀ ਜਾਊ? ਗਰੀਬੀ ਦੂਰ ਹੋ ਜਾਊ? ਜਿਹੜਾ ਗਰੀਬ ਬੰਦਾ ਇੱਕ ਵਾਰੀ ਬਿਮਾਰ ਹੋ ਗਿਆ ਮਰਦਾ ਹੈ, ਇਲਾਜ ਨੂੰ ਭੁੱਲ ਜਾਓ। ਗਲ ਕੇ ਸੜ ਕੇ ਮਰਦੇ ਦੇਖਿਆ ਮੈਂ, ਸੁੰਡ ਪੈ ਜਾਂਦੇ ਜਿਹੜੇ ਮੰਜਿਆਂ ਤੇ ਪਏ ਦੇ। ਕਿਉਂ? ਚਾਰ ਪੰਜ ਸੌ ਰੁਪਇਆ ਦਿਹਾੜੀ ਹੁੰਦੀ ਹੈ, ਉਹੀ ਬੰਦਾ ਚੁੱਲ੍ਹਾ ਚਲਾਉਣਾ ਹੁੰਦਾ, ਉਹ ਬੰਦਾ ਘਰੇ ਬਹਿ ਜਾਂਦਾ। ਡਾਕਟਰ ਕੀ ਕਹਿੰਦਾ ਵੀ ਪੰਜਾਹ ਹਜ਼ਾਰ ਪਹਿਲਾਂ ਜਮ੍ਹਾਂ ਕਰਾ ਬੰਦਾ, ਫਿਰ ਦਾਖਲ ਕਰਾਂਗੇ, ਇਲਾਜ ਕਹਾਂ ਸ਼ੁਰੂ ਹੁੰਦਾ। ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ ਹੈ, ਉਹਦੇ ਵਿਆਹ ਦੇ ਉੱਤੇ ਗਾਉਣ ਵਾਲੀ ਗਾਇਕ ਆਉਂਦੀ ਹੈ, ਇੱਕ ਘੰਟਾ ਗਾਉਂਦੀ ਹੈ, ਇੱਕ ਘੰਟੇ ਦੇ ਵਿੱਚ ਸੱਤਰ ਕਰੋੜ ਰੁਪਈਆ ਲੈ ਜਾਂਦੀ ਹੈ। ਰਿਹਾਨਾ ਦਾ ਨਾਮ ਹੁੰਦਾ ਕੁੜੀ ਦਾ। ਇੱਕ ਇੱਕ ਘੰਟੇ ਦਾ ਸੱਤਰ ਸੱਤਰ ਕਰੋੜ ਰੁਪਈਏ ਦੇਣ ਵਾਲੇ ਬੰਦੇ ਵੀ ਇੱਥੇ ਬੈਠੇ ਆ। ਇੱਕ ਉਹ ਬੈਠੇ ਆ ਜਿਹਦੀ ਜੇਬ 'ਚ ਗੀਜੇ ਸੱਤਰ ਰੁਪਈਏ ਨਹੀਂ ਹੁੰਦੇ ਵੀ ਸਿਰ ਦੁਖਦੇ ਦੀ ਮੈਂ ਦਵਾਈ ਲੈ ਲਾਂ। ਇਹ ਪਾੜਾ, ਇਹ ਵਿਤਕਰਾ ਕਿਉਂ ਹੈ? ਇੱਕ ਪਾਸੇ ਉਹ ਲੋਕ ਜਿਹੜੇ ਅਰਬਾਂ ਖਰਬਾਂ ਰੁਪਈਏ ਵਿਆਹਾਂ ਤੇ ਲਾ ਦਿੰਦੇ ਆ, ਇੱਕ ਪਾਸੇ ਉਹ ਲੋਕ ਜਿਹੜੇ ਬਿਨਾਂ ਇਲਾਜ ਤੋਂ ਮਰ ਜਾਂਦੇ ਆ। ਉਹ ਪ੍ਰਮਾਤਮਾ ਜੀ ਨੇ, ਵਾਹਿਗੁਰੂ ਨੇ ਦੁਨੀਆ ਸਾਜੀ ਹੈ, ਉਹਨੇ ਵਿਤਕਰਾ ਕੀਤਾ, ਪਾੜਾ ਕੋਈ ਰੱਖਿਆ, ਕੋਈ ਭੇਦਭਾਵ ਕੀਤਾ? ਸਾਰਿਆਂ ਨੂੰ ਇੱਕੋ ਜਿਹਾ ਰੰਗ ਰੂਪ, ਖੂਨ ਦਾ ਰੰਗ ਵੀ ਇੱਕ ਹੈ, ਧਰਤੀ ਅਸਮਾਨ ਵੀ ਇੱਕੋ ਜਿਹਾ, ਹਵਾ ਪਾਣੀ ਧੁੱਪ ਛਾਂ ਵੀ ਇੱਕੋ ਜਿਹੇ ਨੇ। ਇਹ ਆਪਣੇ ਆਪ ਨੂੰ ਸਵਾਲ ਪੁੱਛੋ ਕਦੇ ਵੀ ਸਾਡੀ ਜ਼ਿੰਦਗੀ ਐ ਕਿਉਂ ਹੈ? ਜਿੰਨਾ ਚਿਰ ਭੀਖ ਮੰਗੋਗੇ, ਮੰਗਤੇ ਬਣੋਗੇ ਠੂਠੇ ਫੜ ਕੇ, ਜ਼ਿੰਦਗੀ ਇਹੀ ਰਹਿਣੀ ਹੈ ਜਾਂ ਸੌ ਸਾਲ ਹੋਰ ਲਾ ਲਓ। ਜਿੰਨਾ ਚਿਰ ਇਹ ਨਹੀਂ ਕਹਿੰਦੇ ਵੀ ਰੁਜ਼ਗਾਰ ਦਿਓ, ਨੌਕਰੀਆਂ ਦਿਓ, ਸਕੂਲ ਦਿਓ, ਕਾਲਜ ਦਿਓ, ਹਸਪਤਾਲ ਦਿਓ। ਸਾਡੇ ਜਵਾਕ ਵੀ ਉੱਥੇ ਉਹੀ ਸਕੂਲਾਂ 'ਚ ਪੜ੍ਹਨ ਜੋ ਇਹ ਸਕੂਲਾਂ 'ਚ ਤੁਹਾਡੇ ਜਵਾਕ ਪੜ੍ਹਦੇ ਆ। ਅਸੀਂ ਵੀ ਉਹੀ ਹਸਪਤਾਲਾਂ 'ਚ ਇਲਾਜ ਕਰਾ ਕੇ ਜਿੱਥੇ ਤੁਸੀਂ ਕਰਾਉਂਦੇ ਹੋ। ਪਰ ਨਹੀਂ, ਸਾਨੂੰ ਉੱਥੇ ਸਾਨੂੰ ਉੱਥੇ ਉਲਝਾਤਾ ਯਾਰ। ਮੈਨੂੰ ਪਤਾ ਵੀ ਕਈ ਬੰਦਿਆਂ ਨੇ ਐਂ ਨਹੀਂ ਵੋਟ ਪਾਉਣੀ ਵੀ ਯਾਰ ਇਹ ਤਾਂ ਸਾਡੀਆਂ ਆਟੇ ਆਟੇ ਦਾਲਾਂ ਤੇ ਬੋਲਦਾ। ਪਰ ਤੁਹਾਨੂੰ ਬੇਨਤੀ ਕਰਦਾ, ਮੈਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਗੱਲ ਕਰਦਾ। ਆਪਣੇ ਆਪ ਨੂੰ ਸਵਾਲ ਪੁੱਛ ਲਓ ਵੀ ਇਹ ਗੱਲ ਜਿਹੜੀ ਕਹਿ ਕੇ ਗਿਆ ਸਾਡੇ ਪਿੰਡ ਸਹੀ ਕਹੀ ਹੈ, ਗਲਤ ਕਹੀ ਹੈ। ਸੋ ਪਿੰਡ ਵਾਲਿਓ, ਮੈਂ ਅਗਲੇ ਪਿੰਡਾਂ 'ਚ ਵੀ ਜਾਣਾ, ਉੱਥੇ ਵੀ ਲੇਟ ਆ ਬਾਈ, ਉਹ ਵੀ ਤੁਹਾਡੇ ਕੋਲ ਉਡੀਕੀ ਜਾਂਦਾ, ਗਰਮੀ ਬਹੁਤ ਆ। ਧੰਨਵਾਦ ਆ ਤੁਹਾਡਾ ਕਿ ਤੁਸੀਂ ਇੰਨੀ ਗਰਮੀ 'ਚ ਬੈਠੇ ਰਹੇ ਹੋ ਭਰਾਵੋ। ਚੋਣ ਨਿਸ਼ਾਨ ਬਾਲਟੀ ਆ ਬਾਈ, ਚੇਤੇ ਰੱਖਿਓ। ਜਿਹੜੀ ਵੋਟ ਬਾਈ ਬੀਬਾ ਨੂੰ ਪੈਣੀ ਆ ਉਹ ਕਿੱਥੇ ਜਾਣੀ ਆ ਦੱਸ ਦਿਓ।
ਦਿੱਲੀ ਬੀਜੇਪੀ।
ਮੋਦੀ ਕੋਲ ਹੀ ਜਾਣੀ ਹੈ। ਇਕੱਠੇ ਹੀ ਆ ਬਾਈ, ਉੱਤੋਂ ਹੀ ਡਰਾਮਾ ਕਰਦੇ ਆ। ਆ ਜੀਤ ਮਹਿੰਦਰ ਵੀ ਕਹਿੰਦਾ, ਉੱਥੇ ਲਿਖਿਆ ਪਿਆ, ਮੈਂ ਸੜਕ ਤੇ ਅੱਜ ਪੜ੍ਹਿਆ ਤੇ ਕੰਧ ਤੇ ਲਿਖਿਆ ਪਿਆ ਵੱਡਾ ਪੋਸਟ, ਧਾਕੜ ਬੰਦਾ ਜਵਾਨ ਦਾ ਪੱਕਾ। ਕਿਹੜੀ ਜ਼ਬਾਨ ਹੈ? ਬਾਦਲ ਚ ਆ ਕੇ ਕਹਿੰਦਾ ਕਾਂਗਰਸੀ ਮਾੜੇ ਐ, ਕਾਂਗਰਸ ਚ ਆ ਕੇ ਕਹਿੰਦਾ ਬਾਦਲ ਮਾੜੇ ਐ, ਕਦੇ ਉਹ ਮਾੜੇ ਹੋ ਗਏ, ਕਦੇ ਉਹ ਮਾੜੇ ਹੋ ਗਏ, ਆਪ ਹੀ ਚੰਗਾ ਹੋ ਗਿਆ। ਸੋਲਾਂ ਵਾਰੀ ਪਾਰਟੀ ਬਦਲ ਗਿਆ, ਕਾਲੀ ਕਾਂਗਰਸੀ, ਕਾਂਗਰਸੀ ਕਾਲੀ, ਕਾਲੀ ਕਾਂਗਰਸੀ, ਐ ਹੋ ਗਿਆ, ਸੋਲਾਂ ਵਾਰੀ ਗਿਆ।
ਖਾੜੇ ਵਾਲੇ ਦਿਨ ਜੀ ਰਹਿਰਾਸ ਸਾਹਿਬ ਦਾ ਪਾਠ ਬੰਦ ਕਰਵਾਇਆ ਸੀ ਉਹਨੇ, ਫਿਰ ਦੋ ਗਾਣੇ ਚੱਲੇ ਸੀ।
ਇਹਨਾਂ ਨੂੰ ਤਾਂ ਪਤਾ ਹੀ ਹੋਣਾ ਲੋਕਾਂ ਨੂੰ।
ਹਾਂ, ਮੈਂ ਪੋਸਟ ਪਾਈ ਸੀ ਬਾਈ ਜੀ, ਕਿਸੇ ਨੇ ਰਿਪਲਾਈ ਕਰਿਆ ਫਿਰ ਆਹ ਗ੍ਰੰਥ ਸਿੰਘ ਜੀ
ਹਾਂ ਹਾਂ, ਰਹਿਰਾਸ ਬੰਦ ਕਰਾ ਕੇ ਗ੍ਰੰਥੀ ਸਾਹਿਬ ਤੋਂ ਫਿਰ ਕਹਿੰਦੇ ਖਾਲਾ ਲਵਾਉਣਾ ਸੀ।
ਦੋ ਗਾਣੇ ਚੱਲੇ ਜੀ ਉਸ ਤੋਂ ਬਾਅਦ ਚ।
ਸੋ ਬਾਈ ਤੁਹਾਨੂੰ ਬੇਨਤੀ ਆ ਭਰਾਵੋ ਸਾਰੇ ਇੱਕੋ ਹੀ, ਤੁਸੀਂ ਦੇਖ ਲਏ ਪੰਦਰਾਂ ਸਾਲ ਤੋਂ ਬੀਬਾ ਦੇਖ ਲਈ, ਬਾਦਲ ਵੀ ਦੇਖੇ ਆ, ਕਾਂਗਰਸੀ ਵੀ ਦੇਖ ਲਏ, ਇਹਨਾਂ ਦੇ ਰਾਜ ਰਹੇ ਨੇ, ਹੁਣ ਆ ਵੀ ਦੇਖੀ ਜਾਂਦੇ ਬਦਲਾਅ ਵਾਲੇ। ਸੋ ਇੰਨੀ ਬੇਨਤੀ ਆ ਤੁਹਾਨੂੰ ਕਿ ਇੱਕ ਤਰੀਕ ਨੂੰ ਚੇਤਾ ਰੱਖਿਓ। ਬਾਹਲੇ ਬੰਦੇ
ਭਰਾਂਗੇ ਬਾਲਟੀ ਬਾਈ ਜੀ, ਬਾਲਟੀ ਫੁੱਲ ਕਰਾਂਗੇ।
ਬਾਹਰ ਇੱਕ ਬਾਹਲੇ ਬੰਦੇ ਕਹਿੰਦੇ ਆ ਬਾਈ ਇਹ ਇਕੱਲਾ ਬੰਦਾ ਕੀ ਕਰੂਗਾ। ਪਹਿਲੀ ਗੱਲ ਇਕੱਲੇ ਨਹੀਂ ਹੈਗੇ, ਮਾਹੌਲ ਬਣਿਆ ਪੂਰੇ ਪੰਜਾਬ, ਖਡੂਰ ਸਾਹਿਬ ਤੋਂ ਵੀ, ਸੰਗਰੂਰ ਤੋਂ ਵੀ, ਫਰੀਦਕੋਟ ਤੋਂ ਵੀ। ਸ਼ਹੀਦ ਭਾਈ ਬੇਅੰਤ ਸਿੰਘ ਜਿਨ੍ਹਾਂ ਨੇ ਕੌਮ ਦੀ ਡਿੱਗੀ ਪੱਗ ਸਿਰ ਤੇ ਰੱਖੀ ਸੀ, ਉਹਦਾ ਸੁਪੁੱਤਰ ਖੜਾ ਫਰੀਦਕੋਟ ਦਾ ਸਰਬਜੀਤ ਸਿੰਘ, ਉਧਰ ਵੀ ਕੋਈ ਰਿਸ਼ਤੇਦਾਰੀ ਉਹ ਸੁਨੇਹਾ ਲਾ ਦਿਓ। ਇੱਧਰ ਆਪਣੇ ਗਿੱਦੜਬਾਹਾ ਮੁਕਤਸਰ ਵਾਲੇ ਪਾਸੇ, ਫਰੀਦਕੋਟ ਵਾਲੇ ਪਾਸੇ, ਕੋਟਕਪੂਰੇ ਵਾਲੇ, ਮੋਗੇ ਵਾਲੇ ਪਾਸੇ, ਜਿੱਥੇ ਕਿਤੇ ਤੁਹਾਨੂੰ ਕੋਈ ਜਾਣ ਪਛਾਣ ਆ, ਤੁਹਾਡੀ ਪਹੁੰਚ ਹੈ, ਹਰ ਥਾਂ ਸੁਨੇਹੇ ਲਾਓ ਬਾਈ। ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਜਾਣੇ ਚਾਹੀਦੇ ਆ। ਕੱਲਾ ਹੀ ਸੀਗਾ, ਬੋਲੀ ਖਾਤਰ ਲੜਿਆ, ਪੰਦਰਾਂ ਦੇ ਵਿੱਚ ਬੋਰਡਾਂ ਦੇ ਰੰਗ ਮਾਰਤੇ ਸੀਗੇ ਵੀ ਪੰਜਾਬੀ ਉੱਤੇ ਲਿਖੀ ਜਾਣੀ ਚਾਹੀਦੀ ਆ। ਸੋਲਾਂ ਪਰਚੇ ਦਰਜ ਹੋਏ ਵੇ ਆ, ਛੇ ਮਹੀਨੇ ਤੋਂ ਜੇਲ੍ਹ ਕੱਟ ਕੇ ਆਇਆ, ਉੱਤੇ ਲਿਖਾਤੀ ਬੋਰਡਾਂ ਦੇ। ਕਿਸਾਨੀ ਮੋਰਚੇ 'ਚ ਲੜਿਆ, ਦੋ ਪਰਚੇ ਹੋਏ ਦਿੱਲੀ, ਲੱਖ ਰੁਪਇਆ ਦਿੱਲੀ ਪੁਲਿਸ ਦਾ ਸਿਰ ਤੇ ਇਨਾਮ ਸੀ, ਫਿਰ ਵੀ ਇੱਥੋਂ ਕਾਫਲੇ ਬੰਨ੍ਹ ਕੇ ਤੋਰਦਾ ਰਿਹਾ। ਐਸ ਮੋਰਚੇ 'ਚ ਲੜਿਆ, ਹੁਣ ਵਾਲੇ 'ਚ ਖਨੌਰੀ ਦੇ ਪਰਲੇ ਪਾਸੇ ਹਰਿਆਣੇ 'ਚ ਗੜ੍ਹੀ ਥਾਣਾ ਪੈਂਦਾ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ। ਸੈਂਕੜੇ ਕੁੜੀਆਂ ਪੰਜਾਬ ਦੀਆਂ ਜਿਹੜੀਆਂ ਪੰਜ ਪੰਜ ਸੱਤ ਸੱਤ ਸਾਲ ਦੀਆਂ ਛੱਡੀਆਂ ਘਰਾਂ 'ਚ ਬੈਠੀਆਂ ਸੀ, ਡਾਂਗ ਨਾਲ ਵਸਾਈਆਂ ਚਾਹੇ ਪਿਆਰ ਨਾਲ ਵਸਾਈਆਂ, ਵਸਾਈਆਂ ਨੇ। ਲੱਖਾਂ ਰੁਪਈਆ ਡਾਕਟਰ ਲਟੇਰਿਆਂ ਤੋਂ ਬਠਿੰਡੇ ਚਾਰ ਪਰਚੇ ਹੋਏ ਮੇਰੇ ਡਾਕਟਰਾਂ ਵੱਲੋਂ, ਲੱਖਾਂ ਰੁਪਈਆ ਲੋਕਾਂ ਦਾ ਵਾਪਸ ਕਰਾਇਆ, ਕਈ ਕਰੋੜਾਂ ਰੁਪਈਆ ਠੱਗਾਂ ਏਜੰਟਾਂ ਤੋਂ ਵਾਪਸ ਕਰਾਇਆ। ਮੈਂ ਕੋਈ ਐਮ ਐਲ ਏ ਨਹੀਂ ਸੀ, ਕੋਈ ਮੰਤਰੀ, ਕੋਈ ਸਰਕਾਰ ਨਹੀਂ ਸੀ, ਆਮ ਬੰਦਾ ਸੀ। ਜੇ ਮੈਂ ਆਮ ਬੰਦਾ ਹੋ ਕੇ ਲੋਕਾਂ ਨਾਲ ਖੜ ਸਕਦਾ, ਲੜ ਸਕਦਾ, ਤੇ ਜੇ ਤੁਸੀਂ ਲੋਕ ਮੈਨੂੰ ਪਾਵਰ ਦਿਓਗੇ, ਤੁਸੀਂ ਐਮਪੀ ਬਣਾ ਕੇ ਭੇਜ ਦਿਓ, ਇੱਕ ਵਾਅਦਾ ਕਰਕੇ ਜਾਣਾ ਤੁਹਾਡੇ ਨਾਲ। ਹਰ ਪਿੰਡ ਮੈਂ ਵਾਅਦਾ ਕਰਕੇ ਸਾਢੇ ਛੇ ਸੌ ਪਿੰਡ ਆ ਹਲਕੇ ਦਾ, ਵੀ ਪਿੰਡਾਂ ਵਾਲੋ ਤੁਹਾਡੇ ਕੋਲ ਜਿੱਤ ਕੇ ਆਉਂਗਾ। ਉੱਥੇ ਬੈਠੂਗਾ ਵੀ ਆਹ ਬੈਠਾ, ਉੱਥੇ ਬੈਠ ਕੇ ਦੱਸ ਦਿਓ ਵੀ ਸਾਡੇ ਪਿੰਡ ਫਲਾਨੇ ਫਲਾਨੇ ਬੰਦਾ ਚਿੱਟਾ ਵੇਚਦੇ ਆ, ਫਿਰ ਮੈਂ ਜਾਣਾ, ਮੇਰਾ ਕੰਮ ਜਾਣਾ। ਹੁਣ ਮੈਂ ਤਾਂ ਤੁਹਾਡੇ ਵਰਗਾ ਹੀ ਆ, ਰੌਲਾ ਮੈਂ ਪਾਉਣਾ ਪਰ ਸੁਣਵਾਈ ਕੋਈ ਨਹੀਂ। ਇੱਕ ਬਤੌਰ ਐਮਪੀ ਮੈਂ ਬੈਠਾ ਹੋਊਂਗਾ, ਡੀਸੀ ਐਸਐਸਪੀ ਨੂੰ ਫੋਨ ਮਾਰੂੰਗਾ ਤਾਂ ਕਾਰਵਾਈ ਹੋਊਗੀ ਤੁਰੰਤ।
ਜਿਹੜਾ ਕੰਮ ਉਹਦੇ ਦੱਸ ਦਿਓ, ਉੱਦੇ ਆਉਂਗਾ ਬਾਈ। ਇਹ ਹਰ ਪਿੰਡ 'ਚ ਵਾਅਦਾ, ਮੈਂ ਉਹਨਾਂ ਚੋਂ ਨਹੀਂ ਵੀ ਜ਼ਬਾਨ ਕਰ ਗਿਆ ਮੁੜ ਕੇ ਪੂਰਾ ਨਹੀਂ ਉਤਰੂੰਗਾ। ਜੋ ਗੱਲ ਕੱਢੂੰਗਾ ਉਹ ਸਿਰ ਲਾ ਕੇ ਵੀ ਨਿਭਾਊਂਗਾ, ਜੋ ਪੂਰੀ ਨਹੀਂ ਕਰ ਸਕਦਾ ਤੇ ਕੱਢਦਾ ਨਹੀਂ ਹੁੰਦਾ।
ਬੋਲੇ ਸੋ ਨਿਹਾਲ।
ਕਈ ਤਰ੍ਹਾਂ ਦੇ ਬਿਆਨ ਦਿੰਦੇ ਆ ਇਹ। ਇਹ ਕਹਿੰਦੇ ਗੈਂਗਸਟਰ ਰਿਹਾ। ਮੈਂ ਕਿਹਾ ਮੈਂ ਮੁੱਕਰਿਆ ਨਹੀਂ, ਮੈਂ ਆਪਣੀ ਜ਼ਿੰਦਗੀ ਬਾਰੇ ਸਾਰੀ ਸੱਚਾਈ ਬਿਆਨ ਕੀਤੀ ਆ, ਕੌਣ ਸੀ, ਕਿੱਥੋਂ ਆਇਆ, ਮੇਰਾ ਪਿਛੋਕੜ ਕੀ ਰਿਹਾ, ਗੈਂਗਸਟਰ ਬਣਾਇਆ ਕਿਹਨੇ। ਪਰਮਾਤਮਾ ਨੇ ਦੋ ਵਾਰੀ ਜ਼ਿੰਦਗੀ ਬਖਸ਼ੀ ਹੈ। ਸਿਰ 'ਚ ਗੋਲੀ ਲੱਗੀ, ਇੱਥੇ ਆ ਗਈ ਸੀ ਗਲ 'ਚ, ਰੀੜ੍ਹ ਦੀ ਹੱਡੀ ਦੇ ਕੋਲੇ ਲੱਗੀ ਹੈ ਤਾਂ ਛਾਤੀ ਪਾੜ ਕੇ ਨਿਕਲ ਗਈ। ਅੱਠ ਗੋਲੀਆਂ ਫੇਰ ਲੱਗੀਆਂ ਨੇ ਢਿੱਡ 'ਚ, ਪਰ ਤੁਹਾਡੇ ਕੋਲੇ ਖੜਾ ਹੈ। ਉਹ ਰੱਬ ਦੇ ਕੋਈ ਰੰਗ ਨੇ। ਇਸੇ ਕਰਕੇ ਕੁਛ ਸੋਚ ਲੈ ਕੇ ਚੱਲਾਂ ਵੀ ਲੱਖਾ ਸਿਆਂ ਹੁਣ ਨੂੰ ਸਵਾਹ ਬਣ ਕੇ ਉੱਡਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਭੋਗ ਪਏ ਹੁੰਦੇ। ਜੇ ਪਰਮਾਤਮਾ ਨੇ ਬਚਾਇਆ, ਆਪਦੀ ਜ਼ਿੰਦਗੀ ਦੇ ਵਿੱਚ ਜਾਣ ਤੋਂ ਪਹਿਲਾਂ ਦੁਨੀਆ ਤੋਂ ਕੁਛ ਕਰਕੇ ਜਾ। ਇਸੇ ਲਈ ਸੋਚ ਲੈ ਕੇ ਤੁਰਿਆ। ਨਹੀਂ ਮੈਂ ਵਿਕਣ ਵਾਲਾ ਹੁੰਦਾ ਨਾ, ਦੋਨਾਂ ਪਾਰਟੀਆਂ ਨੇ ਜ਼ੋਰ ਲਾਇਆ, ਕਾਂਗਰਸੀਆਂ ਨੇ ਵੀ, ਝਾੜੂ ਨੇ ਵੀ, ਵੀ ਲੱਖਿਆ ਟਿਕਟ ਦੇ ਦਿੰਦੇ ਆ, ਸਾਡੇ ਨਾਲ ਆ ਜਾ। ਮੈਂ ਕਿਹਾ ਨਹੀਂ, ਸੋਡਾ ਪਟਾ ਨਹੀਂ ਪਾਉਣਾ ਗਲ 'ਚ, ਸੋਡਾ ਪਟਾ ਪਵਾਇਆ ਤੁਹਾਡੀ ਬੋਲੀ ਬੋਲਣੀ ਪੈਣੀ, ਤੁਹਾਡੀ ਬੋਲੀ ਦਿੱਲੀ ਵਾਲੀ ਹੈ।
ਬੋਲੇ ਸੋ ਨਿਹਾਲ।
ਪੰਜਾਬ ਦਾ ਪੁੱਤ ਹੈ, ਪੰਜਾਬ ਦਾ ਪੁੱਤ ਆਖਰੀ ਦਮ ਤੱਕ, ਆਖਰੀ ਸਾਹ ਤੱਕ ਪੰਜਾਬ ਦੀ ਬੋਲੀ ਬੋਲੂਗਾ। ਸੋ ਇਸ ਕਰਕੇ ਬੇਨਤੀ ਆ ਬਾਈ, ਇੱਕ ਵਾਰੀ ਤੁਸੀਂ ਸਾਥ ਦੇ ਕੇ ਦੇਖ ਲਓ, ਮੌਕਾ ਦੇਖ ਲਓ, ਜ਼ਿੰਦਗੀ 'ਚ ਕਦੇ ਪਛਤਾਓਗੇ ਨਹੀਂ, ਕਦੇ ਨਿਰਾਸ਼ ਨਹੀਂ ਹੋਵੋਗੇ ਵੀ ਗਲਤ ਬੰਦੇ ਦਾ ਸਾਥ ਦਿੱਤਾ। ਬਾਈ ਦੇ ਵਿੱਚ ਮੈਂ ਮੌੜ ਤੋਂ ਚੋਣ ਲੜੀ, ਉਨੱਤੀ ਹਜ਼ਾਰ ਵੋਟ ਪਾਈ ਲੋਕਾਂ ਨੇ, ਦੂਜੇ ਨੰਬਰ ਤੇ ਰਿਹਾ, ਝਾੜੂ ਦੀ ਹਵਾ ਬਹੁਤ ਸੀਗੀ, ਫਿਰ ਵੀ ਲੋਕਾਂ ਨੇ ਸਾਥ ਦਿੱਤਾ। ਪਰ ਉਹ ਲੋਕ ਜਾ ਕੇ ਪੁੱਛ ਲਓ, ਪਛਤਾਉਂਦੇ ਆ। ਤੁਹਾਡੀਆਂ ਕੋਈ ਰਿਸ਼ਤੇਦਾਰੀਆਂ ਹੋਣੀਆਂ ਮੌੜਾਂ 'ਚ ਪੁੱਛ ਲਓ, ਪਛਤਾਉਂਦੇ ਨੇ ਲੋਕ ਵੀ ਯਾਰ ਇਹ ਬੰਦਾ ਗਲਤ ਹਾਰ ਗਿਆ, ਇਹ ਜਿੱਤਣਾ ਚਾਹੀਦਾ ਸੀ। ਹੁਣ ਮੌਕਾ ਆਇਆ ਬਾਈ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਸਾਡੀ ਗੱਲ ਕਰਨ ਵਾਲੇ, ਸਾਡੇ ਹੱਕਾਂ ਦੀ ਗੱਲ ਕਰਨ ਵਾਲੇ, ਸਾਡੇ ਨਾਲ ਖੜਨ ਵਾਲੇ ਬੰਦੇ, ਦੇਖੇ ਪਰਖੇ ਹੋਏ ਬੰਦੇ ਜਾਣੇ ਚਾਹੀਦੇ ਨੇ ਬਾਈ। ਸਹਿਮਤ ਹੋ ਬਾਈ? ਸਾਰੀਆਂ ਮਾਈਆਂ ਸਹਿਮਤ ਹੈ? ਚੋਣ ਨਿਸ਼ਾਨ ਬਾਲਟੀ ਹੈ, ਘਰ ਘਰ ਪ੍ਰਚਾਰ ਤੁਸੀਂ ਕਰਨਾ ਭਾਈ ਜਾ ਕੇ। ਸਾਡੇ ਵੋਟਰ ਵੀ, ਸਪੋਰਟਰ ਵੀ, ਝੰਡੇ ਪੋਸਟਰ ਤੁਸੀਂ ਹੀ ਆ ਭਰਾਵੋ। ਇਹਦਾ ਅਰਬਾਂਪਤੀ ਬੰਦਿਆਂ ਬਹੁਤ ਲੁੱਟਿਆ ਪੰਜਾਬ ਨੂੰ, ਇਹਦਾ ਜਿੰਨਾ ਮਰਜ਼ੀ ਪੈਸਾ ਪੂਸਾ ਖਰਚ ਦੇਣਗੇ, ਪਰ ਆਪਣੇ ਕੋਲ ਇਹਨਾਂ ਜਿੰਨਾ ਪੈਸਾ ਤਾਂ ਨਹੀਂ ਆ। ਪਰ ਆਪਾਂ ਇਹਨਾਂ ਦੇ ਪੱਖ ਤੋਂ ਆਪਦੇ ਦੀਨ ਇਮਾਨ ਤੇ ਪੱਕੇ ਆ, ਆਪਦੀ ਜ਼ਬਾਨ ਦੇ ਪੱਕੇ ਆ, ਜਿੱਥੇ ਖੜੇ ਆ ਸੋ ਖੜੇ ਆ। ਸੋ ਧੰਨਵਾਦ। ਦਸਵੇਂ ਨੰਬਰ ਤੇ ਨਿਸ਼ਾਨ ਹੈ, ਘਰ ਘਰ ਜਾ ਕੇ ਪ੍ਰਚਾਰ ਕਰ ਦਿਓ, ਚੋਣ ਨਿਸ਼ਾਨ ਬਾਲਟੀ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।